ਇਮੀਗ੍ਰੇਸ਼ਨ ਕੰਪਨੀ ਵੱਲੋਂ ਦਰਜਨਾਂ ਲੋਕਾਂ ਦੇ ਨਾਲ ਫਰਾਡ ਕੀਤਾ ਗਿਆ। ਕਿੰਨੇ ਪੈਸੇ ਤੁਹਾਡੇ?
ਸਾਡਾ ਬਾਈ ਲੱਖ ਹੈ ਸਰ।
ਛੇ ਲੱਖ ਪੰਜ ਹਜ਼ਾਰ ਰੁਪਏ।
ਕਿੰਨੇ ਕੁ ਪੈਸੇ ਫਸੇ?
ਸਰ, ਸਾਡਾ ਜੀ ਬਾਈ ਲੱਖ ਰੁਪਏ ਦਾ।
ਬਾਈ ਲੱਖ ਰੁਪਏ ਫਸਿਆ ਹੋਇਆ। ਇੰਨਾ ਪੈਸਾ ਦੇ ਦਿੱਤਾ?
ਸਾਢੇ ਛੇ ਲੱਖ।
ਸਾਢੇ ਛੇ ਲੱਖ।
ਹਾਂਜੀ ਹਾਂਜੀ।
ਪੰਦਰਾਂ ਲੱਖ ਰੁਪਏ।
ਇਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਬ- ਕੈਨੇਡਾ ਦਾ ਵਰਕ ਪਰਮਿਟ ਪਲੱਸ ਪੀਆਰ ਲੈ ਕੇ ਦੇਵਾਂਗੇ, ਤੇ ਬਟ ਨਾ ਤਾਂ ਇਹਨਾਂ ਨੇ ਸਾਨੂੰ ਕੋਈ ਕੈਨੇਡਾ ਦਾ ਵਰਕ ਪਰਮਿਟ ਲੈ ਕੇ ਦਿੱਤਾ, ਨਾ ਹੀ ਸਾਨੂੰ ਕੋਈ ਪੀਆਰ ਲੈ ਕੇ ਦਿੱਤੀ ਆ। ਉਲਟਾ ਸਾਡੇ ਨਾਲ ਫਰਾਡ ਕਰਕੇ ਜਿਹੜੇ ਆਫਿਸ ਨੇ ਉਹ ਬੰਦ ਕਰਕੇ ਚਲੇ ਗਏ ਨੇ।
ਉਹ ਗੱਲਬਾਤ ਨਹੀਂ ਕਰ ਰਹੀ, ਉਹ ਕਹਿ ਰਹੀ ਹੈ ਤੁਸੀਂ ਨਿਕਲਵਾ ਲਓ ਪੈਸੇ ਜਿੱਦਾਂ ਨਿਕਾਲਣੇ, ਉਹ ਮੈਸੇਜ ਕਰਦੇ ਆ, ਉਸ ਤੋਂ ਬਾਅਦ ਕੋਈ ਰਿਵਾ- ਜਵਾਬ ਹੀ ਨਹੀਂ ਆਉਂਦਾ।
ਉਹ ਪੈਸੇ ਤਾਂ ਜਿਹੜੇ ਡੁੱਬੇ ਡੁੱਬੇ ਉੱਤੇ, ਨਾਲੇ ਤਾਂ ਬਾਦਰੇਸ਼ਨ ਹੋਈ ਹੈ, ਨਾਲੇ ਹੋਰ ਖਰਾਬ ਹੋਈ ਜਾਂਦੇ।
ਦਸ ਪਾਇਰ ਠੱਗੀਆਂ ਦੀ ਬਾਦਸ਼ਾਹ ਬਣੀ ਇਮੀਗ੍ਰੇਸ਼ਨ ਕੰਪਨੀ ਵੱਲੋਂ ਦਰਜਨਾਂ ਲੋਕਾਂ ਦੇ ਨਾਲ ਫਰਾਡ ਕੀਤਾ ਗਿਆ। ਫਰਾਡ ਲੱਖਾਂ ਦਾ ਨਹੀਂ, ਸਮਾਂ ਦੀ ਕਰੋੜਾਂ ਰੁਪਏ ਦਾ ਫਰਾਡ ਕੀਤਾ ਗਿਆ। ਕਰੋੜਾਂ ਰੁਪਏ ਲੈ ਕੇ ਇਮੀਗ੍ਰੇਸ਼ਨ ਕੰਪਨੀ ਵਿੱਚੋਂ ਫਰਾਰ ਹੋ ਗਈ, ਰਫੂ ਚੱਕਰ ਹੋ ਗਈ। ਚੰਡੀਗੜ੍ਹ ਦੇ ਸੈਕਟਰ ਚੁਤਾਲੀ ਡੀ ਦੇ ਵਿੱਚ ਆਫਿਸ ਸੀ, ਬੰਦ ਕਰ ਦਿੱਤਾ ਗਿਆ। ਸੈਕਟਰ ਸਤਾਰਾਂ ਦੇ ਵਿੱਚ ਆਫਿਸ ਸੀ, ਉਹ ਵੀ ਬੰਦ ਕਰ ਦਿੱਤਾ ਗਿਆ। ਤੇ ਜਿਹੜੇ ਪੀੜਤ ਪਰਿਵਾਰ ਹੈਗੇ ਨੇ, ਉਹ ਲਗਾਤਾਰ ਖੱਜਲ ਖੁਆਰੀ ਦਾ ਸਾਹਮਣਾ ਕਰ ਰਹੇ ਨੇ। ਸੈਕਟਰ ਸਤਾਰਾਂ ਦੇ ਵਿੱਚ, ਸੈਕਟਰ ਚੌਂਤੀ ਦੇ ਵਿੱਚ, ਥਾਣਿਆਂ ਦੇ ਵਿੱਚ ਗੇੜੇ ਮਾਰ ਰਹੇ ਨੇ, ਲੇਕਿਨ ਇਨਸਾਫ ਨਹੀਂ ਮਿਲ ਰਿਹਾ। ਤੁਹਾਨੂੰ ਕੁਝ ਪਰਿਵਾਰ, ਕੁਝ ਪੀੜਤ ਲੋਕ ਜ਼ਰੂਰ ਦਿਖਾਉਣੇ ਆ ਜਿਹੜੇ ਕਿ ਇੱਥੇ ਪਹੁੰਚੇ ਹੋਏ ਨੇ। ਰੋਜ਼ਾਨਾ ਹੀ ਹਾਲਾਂਕਿ ਪਹੁੰਚਦੇ ਨੇ ਪੀਟੀਸੀ ਕੋਲ। ਮਦਦ ਦੀ ਗੁਹਾਰ ਇਹਨਾਂ ਵੱਲੋਂ ਲਗਾਈ ਜਾ ਰਹੀ ਹੈ, ਕਿਉਂਕਿ ਅਸੀਂ ਲਗਾਤਾਰ ਇਹਨਾਂ ਦਾ ਮਸਲਾ ਚੱਕ ਰਹੇ ਹਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ, ਬਲਕਿ ਇਹਨਾਂ ਦਾ ਜਿਹੜਾ ਪੈਸਾ ਡੁੱਬਿਆ ਲੱਖਾਂ ਰੁਪਏ, ਉਹ ਮਿਲ ਸਕੇ। ਕਿਉਂਕਿ ਇੱਕ ਦੋ ਲੱਖ ਨਹੀਂ, ਕਿਸੇ ਦਾ ਪੱਚੀ ਲੱਖ ਹੈ, ਕਿਸੇ ਦਾ ਤੀਹ ਲੱਖ ਹੈ, ਕਿਸੇ ਦਾ ਦਸ, ਕਿਸੇ ਦਾ ਛੇ, ਲੱਖਾਂ ਦੇ ਵਿੱਚ ਪੈਸੇ ਦਿੱਤੇ ਹੋਏ ਨੇ। ਕਿਸੇ ਨੇ ਲੋਨ ਲਿਆ, ਕਿਸੇ ਨੇ ਕਿਤੋਂ ਫੜ ਕੇ ਦਿੱਤੇ, ਲੇਕਿਨ ਅੱਜ ਕੰਪਨੀ ਦੇ ਮਾਲਕ ਨਾ ਗੱਲਬਾਤ ਕਰ ਰਹੇ ਨੇ ਤੇ ਨਾ ਹੀ ਪੈਸਾ ਮੋੜ ਰਹੇ ਨੇ। ਗੱਲਬਾਤ ਕਰਾਂਗੇ, ਸ਼ੁਰੂਆਤ ਇਹਨਾਂ ਤੋਂ ਕਰ ਲੈਨੇ ਆ। ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਕੌਰ।
ਕਿੱਥੋਂ ਆਏ ਹੋ ਜੀ?
ਬਰਨਾਲਾ ਤੋਂ।
ਅੱਛਾ, ਕਿੰਨੇ ਪੈਸੇ ਤੁਹਾਡੇ?
ਸਾਡਾ ਬਾਈ ਲੱਖ ਹੈ ਸਰ।
ਬਾਈ ਲੱਖ?
ਹਾਂਜੀ, ਬੈਂਕ ਟ੍ਰਾਂਸਫਰ ਕੀਤਾ ਸੀਗਾ ਅਸੀਂ, ਤੇ ਇਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਬ- ਕੈਨੇਡਾ ਦਾ ਵਰਕ ਪਰਮਿਟ ਪਲੱਸ ਪੀਆਰ ਲੈ ਕੇ ਦੇਵਾਂਗੇ, ਤੇ ਬਟ ਨਾ ਤਾਂ ਇਹਨਾਂ ਨੇ ਸਾਨੂੰ ਕੋਈ ਕੈਨੇਡਾ ਦਾ ਵਰਕ ਪਰਮਿਟ ਲੈ ਕੇ ਦਿੱਤਾ, ਨਾ ਹੀ ਸਾਨੂੰ ਕੋਈ ਪੀਆਰ ਲੈ ਕੇ ਦਿੱਤੀ ਆ। ਉਲਟਾ ਸਾਡੇ ਨਾਲ ਫਰਾਡ ਕਰਕੇ ਜਿਹੜੇ ਆਫਿਸ ਨੇ ਉਹ ਬੰਦ ਕਰਕੇ ਚਲੇ ਗਏ ਨੇ।
ਅੱਛਾ, ਉਦੋਂ ਗੱਲਬਾਤ ਹੋ ਰਹੀ ਹੈ ਉਹਨਾਂ ਨਾਲ?
ਗੱਲਬਾਤ ਕਰ ਰਹੇ ਨੇ ਸਾਡੇ ਨਾਲ, WhatsApp ਤੇ ਗੱਲ ਕਰ ਰਹੇ ਨੇ। ਜਦੋਂ ਅਸੀਂ ਉਹਨਾਂ ਨੂੰ ਕਾਲਸ ਕਰਦੇ ਹਾਂ ਤਾਂ ਕਾਲਸ ਨਹੀਂ ਪਿਕ ਕਰ ਰਹੇ।
ਅੱਛਾ, ਇੱਕ ਇਹ ਚੀਜ਼ ਦੱਸਿਓ, ਕੈਨੇਡਾ ਦਾ ਵਰਕ ਪਰਮਿਟ ਤਾਂ ਲਗਾ ਹੀ ਨਹੀਂ ਸਕਦੇ, ਫਿਰ ਤੁਸੀਂ ਕਿਵੇਂ ਇਹਨਾਂ ਦੇ ਪਲੇਚੇ ਚ ਆ ਗਏ?
ਬਸ ਸਰ, ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਐਲਐਮਆਈ ਲੈ ਕੇ ਦੇਵਾਂਗੇ, ਹਨਾ, ਐਲਐਮਆਈ ਦੇ ਥਰੂ ਤੁਹਾਨੂੰ ਵਰਕ ਪਰਮਿਟ ਲੈ ਕੇ ਦੇਵਾਂਗੇ, ਤੇ ਬਟ ਸਾਡੇ ਨਾਲ ਉਹ ਫਰਾਡ ਹੀ ਕਰ ਰਹੇ ਸੀਗੇ। ਸਾਨੂੰ ਜਿਹੜੇ ਡਾਕੂਮੈਂਟਸ ਦੇ ਰਹੇ ਸੀਗੇ, ਉਹ ਲ- ਦੇਖਣ ਨੂੰ ਤਾਂ ਬਿਲਕੁਲ ਇਦਾਂ ਲੱਗ ਰਿਹਾ ਸੀ ਵੀ ਉਹ ਜੈਨੂਇਨ ਨੇ, ਬਟ ਉਹ ਸਾਰੇ ਡਾਕੂਮੈਂਟਸ ਫੇਕ ਹੀ ਸੀ।
ਦਿਖਾ ਦਿਓ ਜਰਾ ਡਾਕੂਮੈਂਟ, ਕਿੰਨੇ ਪੈਸੇ ਟ੍ਰਾਂਸਫਰ ਹੋਏ ਨੇ। ਇਹ ਉਹਨਾਂ ਦਾ ਜੀਐਸਟੀ ਨੰਬਰ ਹੈ?
ਇਹ ਉਹਨਾਂ ਦਾ ਜੀਐਸਟੀ ਨੰਬਰ ਹੈ।
ਅੱਛਾ।
ਤੇ ਆ ਉਹਨਾਂ ਦਾ ਲਾਇਸੈਂਸ ਨੰਬਰ ਹੈ, ਜਿਹੜਾ ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਅਸੀਂ ਅਪਲਾਈ ਕੀਤਾ ਹੋਇਆ, ਤੁਹਾਨੂੰ ਮਿਲ ਜਾਏਗਾ ਥੋੜੇ ਦਿਨਾਂ ਦੇ ਵਿੱਚ ਵਿੱਚ।
ਅੱਛਾ, ਤਾਂ ਇਹ ਵੀ ਦਿਖਾ ਦਿਓ, ਲਾਇਸੈਂਸ ਕਾਹਦੇ ਲਈ ਹੁੰਦਾ?
ਸਰ, ਇਹ ਜਿੱਦਾਂ ਕਿ ਆਪਾਂ ਕੋਈ ਵੀ ਬ੍ਰਾਂਚ ਵਗੈਰਾ ਓਪਨ ਕਰਦੇ ਆ, ਉਹਦੇ ਲਈ ਆਪਾਂ ਓਪਨ ਕਰਨ ਦੇ ਲਈ ਆਪਣੇ ਕੋਲ ਲਾਇਸੈਂਸ ਨੰਬਰ ਹੋਣਾ ਚਾਹੀਦਾ। ਉਸ ਤੋਂ ਬਿਨਾਂ
ਲਾਇਸੈਂਸ ਵੀ ਨਹੀਂ ਸੀ, ਫਿਰ ਵੀ ਬਾਈ ਲੱਖ ਦੇਤਾ ਤੁਸੀਂ?
ਸਰ, ਉਹਨਾਂ ਨੇ ਕਿਹਾ ਵੀ ਅਸੀਂ ਅਪਲਾਈ ਕੀਤਾ ਹੋਇਆ, ਅਸੀਂ ਉਹਦੇ ਥਰੂ ਕਰਕੇ ਦਿੱਤਾ ਸੀਗਾ।
ਆਮ ਤੌਰ ਤੇ ਜਦੋਂ ਇਸ ਤਰ੍ਹਾਂ ਦੀਆਂ ਫਰਾਡ ਇਮੀਗ੍ਰੇਸ਼ਨ ਕੰਪਨੀਆਂ ਖੋਲ੍ਹਦੀਆਂ, ਇਮੀਗ੍ਰੇਸ਼ਨ ਸੈਂਟਰ ਖੋਲ੍ਹਦੇ ਆ, ਤਾਂ ਉਦੋਂ ਅ, ਇਹ ਫਰਾਡ ਕੀਤੇ ਜਾਂਦੇ ਆ ਉਹਨਾਂ ਵੱਲੋਂ ਜਿਨ੍ਹਾਂ ਕੋਲ ਲਾਇਸੈਂਸ ਤੱਕ ਨਹੀਂ ਹੁੰਦਾ ਕਿ ਕਿਸੇ ਨੂੰ ਬਾਹਰ ਭੇਜ ਵੀ ਸਕਦੇ ਆ, ਨਹੀਂ ਭੇਜ ਸਕਦੇ। ਇਹ ਹਿਮਾਚਲ ਤੋਂ ਆਏ ਨੇ। ਕੀ ਨਾਮ ਹੈ ਤੁਹਾਡਾ?
ਅਮਨਦੀਪ ਜਸਵਾਲ।
ਕਿੰਨੇ ਪੈਸੇ ਤੁਹਾਡੇ?
ਛੇ ਲੱਖ ਪੰਜ ਹਜ਼ਾਰ ਰੁਪਏ।
ਅੱਛਾ, ਤੇ ਕਦੋਂ ਦਿੱਤੇ ਸੀਗੇ?
ਮੇਰੇ ਅਗਸਤ 'ਚ ਦਿੱਤੇ ਸੀ। ਹਾਂਜੀ।
ਅੱਛਾ, ਤੇ ਹੁਣ ਕੋਈ ਗੱਲਬਾਤ ਹੋ ਰਹੀ ਹੈ?
ਗੱਲਬਾਤ ਕੋਈ ਨਹੀਂ ਹੋ ਰਹੀ ਹੈ। ਓਨਰ ਸੀ ਜਿਹੜੀ, ਉਹ ਗੱਲਬਾਤ ਨਹੀਂ ਕਰ ਰਹੀ। ਉਹ ਕਹਿ ਰਹੀ ਹੈ ਤੁਸੀਂ ਨਿਕਲਵਾ ਲਓ ਪੈਸੇ ਜਿੱਦਾਂ ਨਿਕਾਲਣੇ, ਉਹ ਹੈ। ਮੈਸੇਜ ਕਰਦੇ ਆ, ਉਸ ਤੋਂ ਬਾਅਦ ਕੋਈ ਰਿਵਾ- ਜਵਾਬ ਹੀ ਨਹੀਂ ਆਉਂਦਾ।
ਅੱਛਾ, ਤੁਸੀਂ ਹੁਣ ਐਸਐਚਓ ਤੱਕ ਹੀ ਗਏ ਹੋ ਜਾਂ ਐਸਐਸਪੀ, ਡੀਜੀਪੀ ਤੱਕ ਵੀ ਗਏ ਹੋ?
ਹਾਂਜੀ। ਐਸਐਸਪੀ ਮੈਡਮ ਕੋਲ ਦੋ ਵਾਰ ਜਾ ਕੇ ਆਏ ਨੇ ਤੇ ਕਹਿੰਦੇ ਆ ਮੈਂ ਫੋਨ ਕਰ ਰਹੀ ਹੈ, ਹੋ ਜਾਣਾ, ਜੋ ਦਾ ਵੀ ਇਨਵੈਸਟੀਗੇਸ਼ਨ ਚੱਲੀ ਹੋਈ ਹੈ, ਬਟ ਕੋਈ ਰਿਸਪੌਂਸ ਨਹੀਂ ਹੈ।
ਹੂੰ ਹੂੰ ਹੂੰ। ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਲੋਕਲ ਹੀ ਹਾਂ ਜੀ। ਮੇਰੇ ਰਿਸ਼ਤੇਦਾਰ ਦੇ ਪੈਸੇ ਫਸੇ ਹੋਏ ਆ।
ਅੱਛਾ ਅੱਛਾ, ਕਿੰਨੇ ਪੈਸੇ ਆ?
ਸਾਢੇ ਛੇ ਲੱਖ।
ਸਾਢੇ ਛੇ ਲੱਖ ਤੁਹਾਡਾ।
ਹਾਂਜੀ ਹਾਂਜੀ ਉਹਦੇ ਰਿਗਾਰਡਿੰਗ ਉਹਦੇ ਰਿਗਾਰਡਿੰਗ ਆਇਆ ਜੀ।
ਕਿੰਨਾ ਟਾਈਮ ਪਹਿਲਾਂ ਦੇ? ਹਾਂ, ਕਿ- ਅੱਛਾ, ਤੇ ਬ- ਕਿ- ਲਗਾਤਾਰ ਆ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਲਗਾਤਾਰ ਜਦੋਂ ਵੀ ਬੰਦੇ ਬੁਲਾਉਂਦੇ ਉਦੋਂ ਅਸੀਂ ਆਉਂਦੇ ਹਾਂ।
ਤਾਂ ਹੋਰ ਵੀ ਇੱਥੇ ਲੋਕ ਨੇ ਜਿਹੜੇ ਕਿ ਅਹ, ਕਾਫੀ ਪੈਸੇ ਫਸਾਈ ਬੈਠੇ ਨੇ। ਤੁਹਾਡੇ ਕਿੰਨੇ ਕੁ ਪੈਸੇ ਫਸੇ?
ਸਰ, ਸਾਡਾ ਹੀ ਬਾਈ ਲੱਖ ਰੁਪਈਏ ਹੈਗਾ।
ਬਾਈ ਲੱਖ ਰੁਪਏ ਫਸਿਆ ਹੋਇਆ। ਇੰਨਾ ਪੈਸਾ ਦੇਤਾ?
ਸਰ, ਬਸ ਸਾਨੂੰ ਐਂ ਤੀ ਵੀ ਚਲੋ ਟਰਸਟ ਪਹਿਲਾਂ ਹੋ ਰਿਹਾ ਸੀਗਾ ਵੀ ਸਾਨੂੰ ਲੱਗੇ ਵੀ ਜੈਨੂਅਨ ਕੰਮ ਚੱਲ ਰਿਹਾ ਹੈਗਾ।
ਹੂੰ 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 ਹੂੰ।
ਸਾਨੂੰ ਹੁਣ ਪਤਾ ਲੱਗ ਰਿਹਾ ਵੀ ਇਹਨਾਂ ਦਾ ਕੰਮ ਸਾਰਾ ਫਰੋਡ ਹੀ ਸੀਗੇ, ਸਾਡੇ ਨਾਲ ਗਲਤ ਕਰ ਰਹੇ ਸੀਗੇ।
ਅੱਛਾ, ਹੁਣ ਗੱਲਬਾਤ ਹੋ ਰਹੀ ਹੈ ਤੁਹਾਡੀ ਉਹਨਾਂ ਨਾਲ?
ਗੱਲਬਾਤ ਸਰ ਹੁਣ ਹੋ ਨਹੀਂ ਰਹੀ ਹੈ, ਹੋ ਵੀ ਰਹੀ ਹੈ, WhatsApp 'ਤੇ ਗੱਲ ਹੋ ਰਹੀ ਜੋ ਵੀ ਹੋ ਰਹੀ ਹੈ।
ਹੂੰ ਹੂੰ
ਅਤੇ ਸਾਨੂੰ ਬਸ ਇੱਕ ਕਹਿਣਾ ਸਾਡਾ ਸਾਥ ਦਿਓ ਵੀ ਅਸੀਂ ਤੁਹਾਡੇ ਨਾਲ ਆਂਗੇ, ਪਰ ਸਾਨੂੰ ਫਿਰ ਵੀ ਕੋਈ ਇਹਨਾਂ ਦਾ ਰਿਸਪੋਂਸ ਨਹੀਂ ਆ ਰਿਹਾ ਅਤੇ ਲੱਗੇ ਹੋਏ ਹਾਂ, ਪਰ ਪਤਾ ਹੀ ਨਹੀਂ ਲੱਗ ਰਿਹਾ ਹੁਣ ਕੀ ਕਰੀਏ ਕੋਈ।
ਹੂੰ ਹੂੰ ਹੂੰ। ਪੁਲਿਸ ਪੁਲਿਸ ਤੁਹਾਡਾ ਕੋਈ ਹੱਥ ਪੱਲਾ ਬਾਂਹ ਫੜ ਰਹੀ ਹੈ ਕੋਈ?
ਬਿਲਕੁਲ ਵੀ ਨਹੀਂ ਸਰ, ਤੁਸੀਂ ਦੇਖੋ ਵੀ ਹਨਾ, ਪੁਲਿਸ ਖੁਦ ਹੀ ਇਸ ਚੀਜ਼ ਦੇ ਵਿੱਚ ਉਹ ਰਿਸ਼ਵਤ ਲੈ ਰਹੀ ਆ। ਸਾਨੂੰ ਤਾਂ ਕਹਿ ਰਹੀ ਵੀ ਤੁਹਾਡਾ ਕੰਮ ਕਰ ਰਹੇ ਆ, ਬਟ ਉਹ ਸਾਡੀ ਪਿੱਠ ਪਿੱਛੇ ਰਿਸ਼ਵਤ ਲੈ ਰਹੀ ਆ। ਅਸੀਂ ਐਸਐਸਪੀ ਕੋਲ ਵੀ ਬਹੁਤ ਗੇੜੇ ਮਾਰ ਚੁੱਕੇ ਆ, ਨਾ ਸਾਡੀ ਐਸਐਸਪੀ ਸੁਣ ਰਿਹਾ, ਨਾ ਸਾਡੀ ਐਸਐਚਓ ਕੋਈ ਵੀ ਗੱਲ ਸੁਣ ਰਿਹਾ।
ਹੂੰ ਹੂੰ ਹੂੰ।
ਮਤਲਬ ਅਸੀਂ ਲਗਾਤਾਰ ਥਾਣੇ ਦੇ ਚੱਕਰ 'ਚ ਅੱਕ ਕੱਟ ਕੱਟ ਕੇ ਨਾ ਅੱਕ ਚੁੱਕੇ ਆਂਗੇ।
ਅੱਛਾ, ਹੁਣ ਤੁਹਾਨੂੰ ਉਮੀਦ ਹੈ ਕੋਈ ਪੈਸੇ ਪੂਸੇ ਮਿਲਣਗੇ?
ਲੱਗ ਨਹੀਂ ਰਿਹਾ ਸਾਨੂੰ ਵੀ ਸਰ ਸਾਨੂੰ ਕੋਈ ਉਮੀਦ ਹੋਊਗੀ ਇੱਧਰੋਂ ਵੀ ਐਸਐਚਓ ਜਾਂ ਕੋਈ ਵੀ ਸਾਡਾ ਪੁਲਿਸ ਅਧਿਕਾਰੀ ਹੈਲਪ ਕਰੂਗਾ।
ਹੂੰ ਹੂੰ ਹੂੰ।
ਅਸੀਂ ਬਸ ਹੁਣ ਮੀਡੀਆ ਤੋਂ ਹੀ ਹੈਲਪ ਦੀ ਉਮੀਦ ਕਰ ਰਹੇ ਹਾਂ ਵੀ ਜੇ ਇਹ ਹੈਲਪ ਕਰਦੇ ਤਾਂ ਸਾਡੀ ਸਭ ਤੋਂ ਜ਼ਿਆਦਾ ਬੈਸਟ ਆ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਜਗਰਾਉਂ ਤੋਂ ਜੀ।
ਅੱਛਾ, ਜਗਰਾਉਂ ਦੂਰ ਕਾਫੀ ਹੈ। ਤੇ ਕਿੰਨ- ਅਹ ਕਿੰਨੇ ਕੁ ਪੈਸੇ ਫਸਾਈ ਬੈਠੇ?
ਪੰਦਰਾਂ ਲੱਖ ਰੁਪਈਆ ਜੀ।
ਪੰਦਰਾਂ ਲੱਖ ਇਕੱਠਾ ਹੀ ਦਿੱਤਾ ਸੀਗਾ?
ਨਹੀਂ, ਦੋ ਵਾਰੀ ਦਿੱਤਾ ਸੀ, ਮਤਲਬ ਦਸ ਲੱਖ ਸੱਤਰ ਹਜ਼ਾਰ ਤਾਂ ਖਾਤੇ 'ਚ ਪਾਇਆ ਸੀ ਤੇ ਚਾਰ ਲੱਖ ਚੌਵੀ ਹਜ਼ਾਰ ਦੇ ਕਰੀਬ ਨਗਦ ਸੀਗਾ ਜੀ।
ਹੂੰ। ਕਿੱਥੋਂ ਦੀ ਫਾਈਲ ਆਈ ਸੀ?
ਬੇਟੇ ਦੀ ਲਾਈ ਸੀਗੀ ਜੀ, ਆਸਟ੍ਰੇਲੀਆ ਦੀ ਸਟੱਡੀ ਵੀਜ਼ੇ ਦੀ।
ਕਿੱਥੇ? ਅੱਛਾ, ਤੇ ਹੁਣ ਕੋਈ ਹੱਥ ਪੱਲਾ ਫੜਾ ਰਹੀ ਹੈ?
ਹਾਂਜੀ। ਹੁਣ ਧੱਕੇ ਖਾਂਦੇ ਫਿਰਦੇ ਆ ਜੀ, ਹੱਥ ਪੱਲਾ ਕਿੱਥੇ ਆ।
ਹੂੰ ਹੂੰ
ਪਹਿਲਾਂ ਐਸਐਸਪੀ ਸਾਹਿਬ ਦੇ ਗਏ ਸੀ, ਉਹ ਇੱਧਰ ਮਾਰਕ ਕਰ ਦਿੰਦੇ ਆ।
ਹੂੰ
ਇੱਥੇ ਜੋ ਕੋਈ ਬਿਆਨ ਦੇ ਕੇ ਜਾਂਦੇ ਆ, ਥੋੜ੍ਹੇ ਦਿਨਾਂ ਬਾਅਦ ਕਹਿੰਦੇ ਆ ਬਦਲੀ ਹੋ ਗਈ, ਹੁਣ ਇਹਨੂੰ ਮਿਲ ਲਓ, ਫਿਰ ਆ ਬਦਲੀ ਹੋ ਗਈ।
ਹੂੰ
ਐਂ ਧੱਕੇ ਖਾਂਦੇ ਫਿਰਦੇ ਆ, ਕੋਈ ਸੰਤੁਸ਼ਟੀ ਨਹੀਂ ਹੈ ਕਿਸੇ ਗੱਲ।
ਹੂੰ। ਚਾਰ ਪੰਜ ਹਜ਼ਾਰ ਰੁਪਇਆ ਜੇਬ 'ਚ ਪਾ ਕੇ ਲਿਆਉਣਾ ਪੈਂਦਾ ਹੋਊਗਾ ਜਦੋਂ ਕਿਹੜਾ ਮੈਂ।
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਜੀ, ਕਿੱਥੇ ਜਗਰਾਉਂ ਕਿੱਥੇ ਚੰਡੀਗੜ੍ਹ, ਵੀ ਖਰਚੇ ਤਾਂ ਹੁੰਦੇ ਹੀ ਆ ਹੁਣ।
ਹਾਂ ਹੂੰ।
ਉਹ ਪੈਸੇ ਤਾਂ ਜਿਹੜੇ ਡੁੱਬੇ ਡੁੱਬੇ ਉੱਤੇ, ਨਾਲੇ ਤਾਂ ਬਾਦਰੇਸ਼ਨ ਹੋਈ ਆ, ਨਾਲੇ ਹੋਰ ਖਰਾਬ ਹੋਈ ਜਾਂਦੇ ਜੀ।
ਜਿਹੜੇ ਪਰਿਵਾਰ ਹੈ, ਇਹ ਪੀੜਤ ਪਰਿਵਾਰ ਹੈਗੇ ਨੇ ਜਿਹੜੇ ਕਿ ਲਗਾਤਾਰ ਉਮੀਦ ਕਰ ਰਹੇ ਨੇ ਕਿ ਇਹਨਾਂ ਤੋਂ ਜਿਹੜਾ ਪੈਸਾ ਲਿਆ ਗਿਆ, ਗਲਤ ਤਰੀਕੇ ਨਾਲ ਫਰਾਡ ਕੀਤਾ ਗਿਆ, ਤਾਂ ਉਹਦਾ ਇਨਸਾਫ ਮਿਲੇਗਾ। ਹਾਲਾਂਕਿ ਐਫ ਆਈ ਆਰ ਦਰਜ ਹੋ ਚੁੱਕੀ ਹੈ, ਲੇਕਿਨ ਹਾਲੇ ਤੱਕ ਗ੍ਰਿਫਤਾਰੀਆਂ ਨਹੀਂ ਹੋਈਆਂ, ਤਾਂ ਉਹ ਗ੍ਰਿਫਤਾਰੀਆਂ ਦੀ ਮੰਗ ਕਰ ਰਹੇ। ਨਾਲ ਨਾਲ ਜਿਹੜਾ ਪੈਸਾ ਦਿੱਤਾ ਗਿਆ, ਇੰਨਾ ਅ, ਲੱਖਾਂ ਰੁਪਏ ਦਿੱਤਾ ਗਿਆ, ਉਹਨੂੰ ਵਾਪਸ ਕਰਨ ਦੀ ਗੱਲਬਾਤ ਕਹੀ ਜਾ ਰਹੀ, ਲੇਕਿਨ ਪੁਲਿਸ ਵੀ ਹਾਲੇ ਤੱਕ ਕਿਸੇ ਤਰੀਕੇ ਦੀ ਮਦਦ ਨਹੀਂ ਕਰ ਰਹੀ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।